ਇਹ ਐਵੇਂ ਡਏ ਆ, ਸਿੱਧਾ ਨਹੀਂ ਕਹਿ ਸਕਦੇ ਕਿ ਮੈਂ ਨਹੀਂ ਹਾਲੇ ਵਿਆਹ ਕਰਵਾਉਣਾ।
ਬਹੂ, ਏਦਾਂ ਨਹੀਂ ਕਾਹਲੇ ਨਹੀਂ ਪਈਦਾ ਹੋਈਦਾ, ਫਿਰ ਮੰਮੀ ਨੇ ਵੀ ਇਸ ਗੱਲ ਦਾ ਗੁੱਸਾ ਕਰਨਾ ਵਾ ਵੀ ਮੈਂ ਰਿਸ਼ਤਾ ਕਰਾਉਣ ਡਈ ਆ ਤੇ ਰਿਸ਼ਤਾ ਨਹੀਂ ਕਰਨ ਡੇ।
ਨਾਲੇ ਨਾ ਤੂੰ ਬਹੁਤੀਆਂ ਗੱਲਾਂ ਨਾ ਕਰੀਂ ਉੱਥੇ, ਇਹ ਨਾ ਹੋਏ ਤਾਈ ਮੁੜ ਕੇ ਤੇਰੀ ਵਾਰੀ ਵੀ ਛੇਤੀ ਲਾ ਦੇ ਵੀ ਇਹਦੇ ਵਾਸਤੇ ਵੀ ਹੁਣ ਮੈਂ ਮੁੰਡਾ ਲੱਭ ਲਾਂ ਜਲਦੀ ਜਲਦੀ।
ਤਾਈ ਦਾ ਕੁਝ ਪਤਾ ਵੀ ਨਹੀਂ ਆ।
ਨਹੀਂ ਤੇ ਇਹੋ ਜਿਹੇ ਪ੍ਰੋਗਰਾਮ ਤੇ ਥੋੜੇ ਕਾਟਨ ਦੇ ਸੂਟ ਚੰਗੇ ਲੱਗਦੇ, ਕਿਸੇ ਨੇ ਤੇ ਉਹ ਆਖਣਾ ਨਾ ਬਣਾ ਕੇ ਨਹੀਂ ਦਿੰਦੇ।
ਚਲੋ ਠੀਕ ਹੈ ਮੰਮੀ।
ਤਾਈ ਜੀ, ਜੇ ਮੈਂ ਨਹੀਂ ਨਾ ਜਾਣਾ ਤੇ ਮੈਂ ਆਪਣੀ ਭੈਣ ਨੂੰ ਵੀ ਨਹੀਂ ਜੇ ਜਾਣ ਦੇਣਾ।
ਕੀ ਗੱਲ ਹੋ ਗਈ?
ਇਹ ਵੀ ਇੱਥੇ ਹੀ ਰਹੂਗੀ ਮੇਰੇ ਵੱਲ। ਕੁਛ ਨਹੀਂ ਡੈਡੀ ਜੀ, ਤਾਈ ਜੀ ਕਹਿਣ ਡੇ ਕਿ ਤੂੰ ਨਹੀਂ ਜਾਣਾ, ਤੇ ਦੱਸੋ ਭਲਾ ਮੈਂ ਕਿਉਂ ਨਹੀਂ ਜਾਣਾ? ਮੇਰੀ ਭੈਣ ਦਾ ਠਾਕਾ ਵਾ, ਮੇਰਾ ਬਣਦਾ, ਮੈਂ ਜਾਵਾਂਗੀ।
ਚੱਲ ਭਾਬੀ, ਕੁੜੀ ਕਿੱਥੇ ਇਕੱਲੀ ਘਰ ਰਹੂਗੀ, ਲੈ ਜੰਨੇ ਆ ਨਾਲ, ਫੇਰ ਕੀ ਹੋ ਚੱਲਿਆ।
ਮੈਂ ਕਿਹਾ ਤੁਸੀਂ ਇਦਾਂ ਕਰਿਓ ਕਿ ਸੋਮਵਾਰ ਜਾ ਕੇ ਨਾ ਤੇ ਆਪਣੀਆਂ ਫਰਦਾਂ ਫੁਰਦਾਂ ਲਵਾਓ। ਹਾਂ ਹਾਂ, ਕੋਈ ਗੱਲ ਨਹੀਂ, ਤੁਸੀਂ ਟਾਈਮ ਨਾਲ ਆ ਜਾਇਓ, ਪਹਿਲਾਂ ਤੁਹਾਨੂੰ ਤੋਰ ਦਾਂਗੇ। ਸੇਵਾ ਕੋਈ ਗੱਲ ਨਹੀਂ, ਵੇਖ ਲਾਂਗੇ। ਹਾਂਜੀ ਹਾਂਜੀ। ਵੇਖੋ ਜੀ, ਜਿਹੜੀ ਸਰਕਾਰੀ ਫੀਸ ਉਹ ਤੇ ਲੱਗਣੀ ਲੱਗਣੀ ਹੈ। ਉਹ ਨਹੀਂ ਨਹੀਂ, ਬੇਫਿਕਰ ਹੋ ਜਾਓ, ਹੋਰ ਨਹੀਂ ਕੋਈ ਵੀ ਸੇਵਾ ਚਾਹੀਦੀ। ਹਾਂਜੀ ਹਾਂਜੀ, ਚਲੋ ਠੀਕ ਹੈ ਜੀ, ਚੰਗਾ ਜੀ।
ਮੈਂ ਕਿਹਾ, ਮੈਂ ਬੜੇ ਦਿਨਾਂ ਦੀ ਤੇਰੇ ਨਾਲ ਗੱਲ ਕਰਨੀ ਚਾਹੁੰਦੀ ਹਾਂ ਤੇ ਏਦਾਂ ਹੀ ਬਸ ਟਾਈਮ ਹੀ ਨਹੀਂ ਲੱਗਾ। ਮੈਂ ਹੁਣ ਤੇਰੇ ਨਾਲ ਇਹ ਗੱਲ ਕਰਨੀ ਆ ਵੀ ਪੁੱਤ, ਤੇਰੀ ਰਹੀ ਆ ਰੱਬ ਨੇ ਸੁਣ, ਤੈਨੂੰ ਮਿਲ ਗਈ ਨੌਕਰੀ, ਇਮਾਨਦਾਰੀ ਨਾਲ ਕੰਮ ਕਰਨਾ ਵਾ।
ਮੰਮੀ, ਇਮਾਨਦਾਰੀ ਨਾਲ ਹੀ ਕਰਾਂਗਾ, ਤੁਸੀਂ ਇਹੋ ਜਿਹੀ ਟੈਨਸ਼ਨ ਨਾ ਲਿਓ।
ਓਦਾਂ ਤੇ ਮੈਨੂੰ ਯਕੀਨ ਆ ਕਿ ਮੇਰਾ ਪੁੱਤ ਇਹੋ ਜਿਹਾ ਨਹੀਂ, ਆਪਣੇ ਪਿਓ ਦਾ ਨਾਂ ਬਦਨਾਮ ਨਹੀਂ ਕਰਨਾ, ਕਿਸੇ ਕੋਲ ਰਿਸ਼ਵਤ ਨਹੀਂ ਲੈਣੀ ਹੈਗੀ।
ਨਾ ਨਾ ਮੰਮੀ, ਇਹ ਤੇ ਆਪਾਂ ਕੰਮ ਕਰਨਾ ਹੀ ਨਹੀਂ ਆ, ਆਪਾਂ ਕਿਹੜਾ ਰਿਸ਼ਵਤ ਦੇ ਕੇ ਹਨਾ ਹੋਏ ਆ।
ਨਾ ਨਾ ਪੁੱਤ।
ਠੀਕ ਆ।
ਸਾਡੀ ਵਾਹਿਗੁਰੂ ਨੇ ਸੁਣੀ ਆ।
ਹਾਂ।
ਤੇ ਮੈਂ ਤੇ ਇੰਨੀਆਂ ਅਰਦਾਸਾਂ ਕਰਦੀ ਹਾਂ ਨਾ, ਪਰ ਰੱਬ ਨੇ ਮੇਰੀ ਪੁੱਤ ਸੁਣ ਲਈ ਆ।
ਮੰਮੀ,
ਮੈਂ ਨੀ ਏਦਾਂ ਹੀ ਸਾਰਿਆਂ ਦੀਆਂ ਮਾਵਾਂ ਦੀ ਰੱਬ ਸੁਣੇ।
ਆ ਜੋ ਵੀ ਹੈ ਨਾ, ਤੁਹਾਡੇ ਪੈਰਾਂ ਪਿੱਛੇ ਹੀ ਹੋਇਆ ਵਾ।
ਸ਼ੁਕਰ ਪੁੱਤ, ਕੋਈ ਨਹੀਂ, ਮਾਂ ਪਿਓ ਦਾ ਫਰਜ਼ ਹੁੰਦਾ ਵਾ।
ਮੈਨੂੰ ਸਗੋਂ ਬੜਾ ਹੁੰਦਾ ਸੀ, ਮੈਂ ਕਿਹਾ ਵੀ ਮੰਮੀ ਹੁਣੀ ਪੜ੍ਹਾਉਣ ਡਏ ਨੇ, ਕਿੰਨਾ ਪੈਸਾ ਲਾਉਣ ਡਏ ਆ, ਤੇ ਆਪਣੇ ਆਪ 'ਚ ਮੈਂ ਸੋਚਦਾ ਵੀ ਹੁੰਨਾ ਹਾਂ ਵੀ ਇਹ ਨਾ ਹੋਵੇ ਕਿਤੇ ਰਹਿ ਹੀ ਜਾਵਾਂ।
ਨਹੀਂ ਨਹੀਂ ਪੁੱਤ, ਜੇ ਮਨ ਚ ਰੀਝ ਹੋਏ ਨਾ ਤੇ ਮਾਲਕ ਸਾਰੇ ਕੰਮ ਕਰ ਦਿੰਦਾ ਵਾ।
ਇਹ ਤੇ ਗੱਲ ਹੈ ਮੰਮੀ, ਬਿਲਕੁਲ।
ਪਰ ਮੈਂ ਨਾ ਕੋਈ ਥਾਂ ਨਹੀਂ ਛੱਡਿਆ, ਮੈਂ ਸਾਰੇ ਥਾਵਾਂ ਤੇ ਆਪਣੇ ਪੁੱਤ ਦੇ ਨਾਂ ਦੀ ਅਰਦਾਸ ਕਰਾਉਣੀ ਆ ਤੇ ਮੈਨੂੰ ਆਸ ਸੀ ਕਿ ਮੇਰਾ ਵਾਹਿਗੁਰੂ ਮੇਰਾ ਕੰਮ ਜ਼ਰੂਰ ਕਰੇਗਾ। ਵੇਖ ਪੁੱਤ, ਜੇ ਕੋਈ ਭੈਣ ਭਰਾ ਘੱਟ ਵੀ ਪੈਸੇ ਦਏ ਨਾ, ਅਗਲੇ ਦਾ ਕੰਮ ਜ਼ਰੂਰ ਕਰ ਦੇਣਾ। ਕਿਸੇ ਵੇਲੇ ਅਗਲੇ ਦੇ ਕੋਲ ਨਹੀਂ ਹੁੰਦੇ ਪੁੱਤ, ਉਹ ਵੀ ਕਿੱਥੋਂ ਕੋਈ ਕੰਮ ਕਰਾਵੇ। ਤੇ ਤੂੰ ਜਿੰਨੇ ਵੀ ਕੰਮ ਆ ਨਾ, ਸਾਰਿਆਂ ਦੇ ਕਰ ਦੇਣੇ ਆ, ਕਿਸੇ ਦਾ ਮਨ ਨਹੀਂ ਦੁਖਾਉਣਾ ਹੈਗਾ।
ਨਹੀਂ ਨਹੀਂ ਮੰਮੀ, ਇਦਾਂ ਦਾ ਕਦੇ ਨਹੀਂ ਹੋਏਗਾ।
ਫੇਰ?
ਤੇ ਤੁਸੀਂ ਇਦਾਂ ਕਰੋ, ਆਓ ਤੁਹਾਨੂੰ ਅੱਜ ਕਿਤੇ ਘੁਮਾ ਫਿਰਾ ਕੇ ਲਿਆਵਾਂ, ਅੱਜ ਤੇ ਛੁੱਟੀ ਹੈ।
ਪੁੱਤ, ਜਾਣ ਨੂੰ ਤੇ ਮੈਂ ਚੱਲ ਜਾਂਦੀ, ਬਾਹਰ ਤਾਂ ਬੱਦਲ ਹੋਇਆ ਵਾ।
ਮੰਮੀ, ਬੱਦਲ ਹੋਇਆ ਤਾਂ ਸਗੋਂ ਵਧੀਆ ਵਾ।
ਹਾਂ।
ਠੰਡਾ ਮੌਸਮ ਆ, ਘੁੰਮ ਫਿਰ ਕੇ ਆਉਂਦੇ ਆ।
ਚੱਲ ਕੋਈ ਡੈਡੀ ਪੁੱਤ ਪਤਾ ਨਹੀਂ, ਆ ਬਾਹਰ ਹੁਣੇ ਖਲੋਤੇ ਸੀਗੇ ਗੇਟ ਦੇ ਅੱਗੇ।
ਡੈਡੀ ਪਤਾ ਨਹੀਂ ਕਿੱਥੇ ਆ। ਅੱਛਾ।
ਪਤਾ ਨਹੀਂ ਹੁਣ ਉੱਥੇ ਖਲੋਤੇ ਆ ਕਿ ਜਾਂ ਕਿਸੇ ਪਾਸੇ ਚੱਲ ਚੁਲ ਗਏ ਨੇ।
ਠੀਕ ਆ, ਚਲੋ ਕੋਈ ਗੱਲ ਨਹੀਂ, ਮੈਂ ਵੀ ਤਿਆਰ ਤੁਰ ਹੁੰਨਾ ਵਾ।
ਨਾਲੇ ਤੇਰੇ ਪਿਓ ਦੀ ਤੇ ਇੰਨੀ ਆਨ ਸਾਰਿਆਂ ਨਾਲ ਬਹਿਣ ਖਲੋਣਾ, ਬੜੇ ਕੰਮ ਤੇਰੇ ਵੱਲ ਆਉਣੇ ਨੇ ਤੇ ਸਾਰਿਆਂ ਦੇ ਕਰਨੇ ਨੇ।
ਕੋਈ ਗੱਲ ਨਹੀਂ, ਜੇ ਡੈਡੀ ਨੇ ਕਿਹਾ ਤੇ ਆਪਾਂ ਕੰਮ ਕੋਈ ਛੱਡਣਾ ਥੋੜੀ ਆ।
ਇਹ ਵੀ ਨਹੀਂ ਵੀ ਡੈਡੀ ਦੀ ਮੰਨਣੀ, ਕੋਈ ਭੈਣ ਭਰਾ ਚਾਚਾ ਤਾਇਆ ਕਹੇ ਪੁੱਤ ਉਹਦੀ ਵੀ ਮੰਨ ਆਪਣੇ ਤੋਂ ਵੱਡੇ ਦੀ ਇੱਜ਼ਤ ਕਰਨੀ ਹੈ।
ਨਹੀਂ ਨਹੀਂ ਮੰਮੀ, ਕੋਈ ਗੱਲ ਨਹੀਂ, ਟੈਨਸ਼ਨ ਨਾ ਲਓ। ਠੀਕ ਹੈ ਮੰਮੀ।
ਠੀਕ ਆ।
ਮੈਨੂੰ ਤੁਸੀਂ ਇਹੋ ਜਿਹੇ ਸੰਸਕਾਰ ਦਿੱਤੇ ਨੇ, ਮੈਨੂੰ ਸਾਰਾ ਕੁਝ ਪਤਾ ਹੈ।
ਬਸ ਪੁੱਤ, ਇਹੋ ਹੀ ਚਾਹੁੰਦੀ ਆ ਮੈਂ।
ਹਾਂ। ਕੋਈ ਗੱਲ ਨਹੀਂ, ਟੈਨਸ਼ਨ ਨਾ ਲਓ ਤੁਸੀਂ।
ਹੋਰ ਮੈਨੂੰ ਕੁਛ ਨਹੀਂ ਚਾਹੀਦਾ।
ਠੀਕ ਆ।
ਚਲ ਸ਼ੁਕਰ ਆ ਮਾਲਕਾ, ਮੇਰੇ ਪੁੱਤ ਦੀ ਸੁਣੀ ਹੈ।
ਕਿੱਥੇ ਗਿਆ ਭੈਣ ਜੀ ਮੁੰਡਾ?
ਮੁੰਡਾ ਇੱਥੇ ਹੀ ਹੈ।
ਤੇ ਉਹਨਾਂ ਆਖਣਾ ਸੀ ਪੱਗ ਪੁੱਗ ਬੰਨ ਲੈਂਦਾ।
ਨਹੀਂ, ਬੰਨ ਲੈਂਦਾ ਪੱਗ ਪੁੱਗ, ਫਿਰ ਪ੍ਰਾਹੁਣੇ ਆਉਣੇ ਆ ਤੇ ਫਿਰ ਪੱਗ ਤੇ ਬੰਨਣੀ ਹੈ ਕਿ ਨਹੀਂ, ਕੀ ਗੱਲ।
ਤੇ ਕੁੜੀ ਸੋਹਣੀ ਆ?
ਹਾਂ, ਸੋਹਣੀ ਹੈ ਕੁੜੀ, ਉਹ ਤੇ ਮੁੰਡੇ ਦੇ ਪਸੰਦ ਹੀ ਹੈ ਨਾ ਹੁਣ ਨਾਲੇ। ਜੇ ਮੁੰਡਾ ਆਖੇਗਾ ਵੀ ਠੀਕ ਹੈ ਤੇ ਫੇਰ ਹੀ ਹੈ ਨਾ, ਹੁਣ ਵੀ ਆਪਣੇ ਤੇ ਵੀ ਨਹੀਂ ਨਾ ਅਟੈਕ ਲਾਉਣਾ ਚਾਹੀਦਾ।
ਆਹੋ ਆਹੋ, ਨਹੀਂ।
ਇਹ ਤੇ ਗੱਲ ਹੈਗੀ ਹੈ ਕਿ ਨਹੀਂ?
ਨਹੀਂ, ਕੁੜੀ ਤੇ ਸੋਹਣੀ ਆਊਗੀ ਪਸੰਦ ਮੁੰਡੇ ਨੂੰ।
ਕੁੜੀ ਤੇ ਸੋਹਣੀ
ਉਸ ਤਰ੍ਹਾਂ ਭੈਣ ਜੀ ਕੰਮ ਧੰਦਾ ਸਾਰਾ ਕਰ ਲੈਂਦੀ ਕੁੜੀ।
ਅੱਛਾ ਅੱਛਾ।
ਬੜੀ ਸਿਆਣੀ ਹੈ। ਤੇ ਉਸ ਤਰ੍ਹਾਂ ਤੁਸੀਂ ਦੱਸੋ ਕਿ ਤੁਹਾਡੀ ਕੋਈ ਮੰਗ ਮੁੰਗ?
ਨਹੀਂ, ਸਾਡੀ ਮੰਗ ਮੁੰਗ ਕੋਈ ਨਹੀਂ।
ਹਾਂ, ਨਹੀਂ, ਉਹਨਾਂ ਕੋਲ ਦਿੱਤਾ ਨਹੀਂ ਜਾਣਾ।
ਚਲੋ ਧੀ ਭੈਣ ਸੋਹਣੀ ਹੋਏ ਹਨਾ।
ਹਾਂ।
ਤੇ ਚਲੋ ਇਹੋ ਕੁਛ ਹੀ ਲੋਕੀ ਕਹਿੰਦੇ ਆ।
ਹਾਂ, ਨਹੀਂ, ਧੀ ਧੀ ਆ ਉਹਦੇ ਕੋਲ ਵਿਚਾਰੇ ਕੋਲ।
ਤੇ ਚਲੋ ਕੋਈ ਨਹੀਂ, ਉਹ ਤੇ ਕੋਈ ਨੀ, ਮਹਾਰਾਜ ਦੇ ਰੰਗ ਨੇ। ਲਿਆ ਕੇ ਬਹੁਤੀ ਗੱਲ ਨਹੀਂ ਹੁੰਦੀ ਹੈਗੀ। ਧੀ ਭੈਣ ਆਪਣੇ ਘਰ ਆਏ ਆ, ਆਪਣੇ ਕੰਮ ਕਰੇ, ਸੱਸ ਸਹੁਰੇ ਨੂੰ ਚੰਗਾ ਸਾਂਭੇ, ਆਪੇ ਸਾਰੇ ਕੰਮ ਵਿੱਚ ਆ ਜਾਂਦੇ ਨੇ ਕਿ ਨਹੀਂ, ਕੀ ਗੱਲ?
ਨਹੀਂ, ਸਿਆਣੀ ਸਿਆਣੀ ਹੈ ਕੁੜੀ।
ਹਾਂਜੀ।
ਮਾਰੋ ਫਿਰ ਮੁੰਡੇ ਨੂੰ ਆਵਾਜ਼, ਕਰੀਏ ਸਲਾਹ ਸਲੂਹ, ਉਹਦੀ ਵੀ ਸਲਾਹ ਪੁੱਛ ਲਈਏ।
ਮੈਂ ਹੁਣ ਜਾਣੀ ਆ ਤੇ ਆਪਣੇ ਚਾਚੇ ਵੱਲ ਬੈਠਾ ਹੋਣਾ ਤੇ ਉਹਨੂੰ ਫਿਰ ਬੁਲਾਉਣੀ ਆ, ਚੰਗਾ।
ਹਾਂ, ਨਹੀਂ, ਲਿਆਓ ਬੁਲਾ ਕੇ ਉਹਨੂੰ, ਹਾਂ।
ਪਿੰਦਰ।
ਹਾਂਜੀ।
ਉਹ ਏਦਾਂ ਵਾ ਵੀ ਬੰਦੇ ਇੱਕ ਦਾ ਫੋਨ ਆਉਣਾ ਤੈਨੂੰ।
ਅੱਛਾ।
ਤੇ ਗੱਲ ਕਰ ਲਈ ਤੇ ਕੰਮ ਕਾਰ ਉਹਦਾ ਸਾਰਾ ਹੋਣਾ ਚਾਹੀਦਾ ਵਾ। ਨੰਬਰ ਮੈਂ ਦੇਤਾ।
ਕੋਈ ਗੱਲ ਨਹੀਂ।
ਹੈਂ?
ਹੋ ਜਾਏਗਾ।
ਤੇ ਮਾਤੜ ਬੰਦਾ ਹੀ ਉਹ, ਤੇ ਕਿਤੇ ਇਹ ਨਾ ਹੋਏ ਵੀ ਉਹਦੇ ਕੰਮ ਦਾ ਚੇਤਾ ਭੁਲਾ ਦੇ।
ਉਹ ਨਹੀਂ ਨਹੀਂ ਡੈਡੀ, ਅੱਗੇ ਮੰਮੀ ਡਏ ਸੀ ਤੇ ਉਹਨੇ ਫੋਨ ਤੈਨੂੰ ਨਹੀਂ ਆਉਣੇ ਕਰਨੇ ਜਿੰਨੇ ਤੇਰੇ ਡੈਡੀ ਨੂੰ ਆਏ ਨੇ ਕਰਨੇ ਨੇ।
ਬੜੇ ਆਉਂਦੇ ਆ, ਫਿਰ ਹੁਣ ਕੀ ਕਹੀਏ?
ਚਲੋ ਕੋਈ ਗੱਲ ਕੋਈ ਨਹੀਂ, ਕੋਈ ਨਹੀਂ।
ਸਾਰੇ ਆਪਣੇ ਭੈਣ ਭਰਾ ਵਾ। ਨਾਲੇ ਇੱਕ ਗੱਲ ਹੋਰ ਵਾ।
ਹਾਂਜੀ।
ਤਗੜੇ ਦਾ ਭਾਵੇਂ ਕਿਸੇ ਦਾ ਕੰਮ ਰਹਿ ਜੇ, ਇਹ ਮਾੜੇ ਗਰੀਬ ਬੰਦੇ ਦਾ ਕੰਮ ਨਹੀਂ ਰਹਿਣਾ ਚਾਹੀਦਾ।
ਠੀਕ।
ਤੇ ਨਾ ਕਿਸੇ ਕੋਲ ਪੈਸਾ ਲੈਣਾ ਪੁੱਤ।
ਠੀਕ ਹੈ ਡੈਡੀ।
ਆਹ।
ਰਿਸ਼ਪਾਲ, ਵੇਖ ਲੈ ਹੁਣ ਮੁੰਡਾ, ਜੇ ਕੋਈ ਗੱਲਬਾਤ ਪੁੱਛਣੀ ਤੇ ਉਹ ਵੀ ਪੁੱਛ ਲੈ।
ਭਾਬੀ, ਮੁੰਡਾ ਤੇ ਸੋਹਣਾ ਆ, ਬਾਕੀ ਆਹ ਨਾ ਇੱਕ ਮਿੰਟ ਬਾਹਰ ਹੀ ਗੱਲ ਕਰੀਏ।
ਚਲੋ ਚਾਚਾ ਜੀ।
ਲਵ, ਤੈਨੂੰ ਮੈਂ ਤਾਂ ਬਾਹਰ ਆਵਾਜ਼ ਮਾਰੀ ਆ।
ਹਾਂਜੀ ਚਾਚਾ ਜੀ।
ਤੇ ਕੀ ਕਿੱਦਾਂ ਹਿਸਾਬ ਕਿਤਾਬ ਲੱਗਾ ਤੈਨੂੰ?
ਹਿਸਾਬ ਤਾਂ ਚਾਚਾ ਜੀ, ਵੈਸੇ ਮੁੰਡਾ ਤਾਂ ਮੈਨੂੰ ਠੀਕ ਲੱਗਣ ਡਿਆ ਵਾ।
ਹਾਂ।
ਤੇ ਪਰਿਵਾਰ ਵੀ ਠੀਕ ਹੈ ਜਿੰਨਾ ਹੈਗਾ ਵਾ, ਛੋਟਾ ਪਰਿਵਾਰ ਆ, ਸੁਖੀ ਪਰਿਵਾਰ ਰਹਿੰਦਾ ਵਾ।
ਆਹੋ, ਉਹ ਤੇ ਗੱਲ ਤੇਰੀ ਠੀਕ ਆ, ਤੇਰਾ ਮੁੰਡਾ ਸੋਹਣਾ ਆ, ਮੂੰਹ ਮੱਥੇ ਲੱਗਦਾ ਆ।
ਸੋਹਣਾ ਵੀ ਆ, ਨਾਲੇ ਚਾਚਾ ਜੀ ਬੋਲ ਬਾਣੀ ਤੋਂ ਪਤਾ ਲੱਗ ਜਾਂਦਾ ਵਾ ਵੀ ਬੰਦਾ ਬੋਲ ਬਾਣੀ 'ਚ ਕਿੱਦਾਂ ਵਾ। ਕਿੱਡੀ ਰਿਸਪੈਕਟ ਨਾਲ ਸਾਰਿਆਂ ਨਾਲ ਬੋਲਣ ਡਿਆ ਸੀ ਤੇ ਵਧੀਆ ਲੱਗਣ ਡਿਆ ਮੈਨੂੰ ਨੇਚਰ, ਤੇ ਨਾਲੇ ਪੜ੍ਹਾਈ ਲਿਖਾਈ ਵੀ ਮੁੰਡੇ ਦੀ ਠੀਕ ਆ।
ਚਲੋ ਫਿਰ ਵੇਖ ਲਓ ਜਿੱਦਾਂ ਤੁਹਾਡੀ ਸਲਾਹ ਆ ਨਾ।
ਸਲਾਹ ਤੁਹਾਡੇ ਨਾਲ ਹੀ ਆ। ਆਪਾਂ ਇਦਾਂ ਕਰਦੇ ਆ ਨਾ ਵੀ ਉਹ ਵੀ ਜੇ ਹਾਮੀ ਭਰਦੇ ਆ ਤੇ ਆਪਾਂ ਜ਼ਰੂਰੀ ਲੰਮਾ ਚੌੜਾ ਕੰਮ ਕਰਨਾ ਵਾ? ਦੋਵਾਂ ਧਿਰੇ ਇੱਕ ਤੇ ਖਰਚੇ ਤੋਂ ਬਚਣਗੀਆਂ ਤੇ ਇੱਕ ਫੇਰ ਮੁੜ ਕੇ ਇਕੱਠੇ ਹੁੰਦੇ ਰਵਾਂਗੇ, ਟਾਈਮ ਭੰਨਾਂਗੇ। ਉਹਦੇ ਨਾਲ ਚੰਗਾ ਵਾ ਵੀ ਪੱਕ ਪਕਾਈ ਆ ਜਿਹੜਾ ਹੁਣੇ ਕਰ ਲੈਂਦੇ ਆ, ਜਿਹੜਾ ਹੈਗਾ ਮਤਲਬ ਬਹਿ ਕੇ ਉਹਨਾਂ ਦੀ ਸਲਾਹ ਲੈ ਲੈਂਦੇ ਆ, ਜੇ ਉਹ ਵੀ ਹਾਮੀ ਭਰਦੇ ਆ ਤੇ ਹੁਣੇ ਆਪਾਂ ਜਿਹੜੀ ਰਸਮਾਂ ਕਰ ਲੈਂਦੇ ਆ।
ਤੇ ਮੈਂ ਮੁੰਡਾ ਰੋਕ ਦਈਏ?
ਹਾਂਜੀ, ਬਾਕੀ ਤੁਹਾਡਾ ਮਨ ਕੀ ਆਂਦਾ ਉਦਾਂ?
ਨਹੀਂ, ਮੈਨੂੰ ਤੇ ਬਹੁਤ ਵਧੀਆ ਲੱਗਾ ਵਾ।
ਹਾਂ, ਤੇ ਇਹ ਆ ਵੀ ਬਾਕੀ ਮੰਮੀ ਨਾਲ ਕਰ ਲੈਂਦੇ ਆ ਵੀ ਮੰਮੀ ਦੀ ਰਾਏ ਕੀ ਹੈ ਇਹਦੇ ਵਿੱਚ।
ਆਹੋ, ਉਹਨਾਂ ਦੀ ਜ਼ਿਆਦਾ ਜ਼ਰੂਰੀ ਆ, ਉਹਨਾਂ ਨੂੰ ਪੁੱਛਣਾ ਪੈਣਾ ਆ।
ਕਿਉਂਕਿ ਜਦੋਂ ਠੀਕ ਆ, ਕੁੜੀ ਮੁੰਡਾ ਠੀਕ ਨੇ, ਸਾਰਾ ਪਰਿਵਾਰ ਠੀਕ ਆ, ਤੇ ਆਪਾਂ ਬਹੁਤਾ ਕੀ ਲਮਕਾਉਣਾ ਇਹਨਾਂ ਚੀਜ਼ਾਂ ਨੂੰ।
ਨਹੀਂ ਨਹੀਂ, ਉਹ ਤਾਂ ਗੱਲ ਠੀਕ ਆ।
ਅੱਜ ਕੱਲ ਜਿਹੜਾ ਕੰਮ ਹੋ ਜੇ ਨਾ, ਉਹਦੇ ਨਾਲ ਦੀ ਰੀਸ ਨਹੀਂ ਆ। ਤੇ ਆਓ ਆਪਾਂ ਵਾਹਿਗੁਰੂ ਦਾ ਨਾਮ ਲੈ ਕੇ ਤੇ ਕਰੀਏ ਚੱਲ ਕੰਮ।
ਚਲੋ ਚਲੋ।
ਗੁਰਲੀਨ, ਮੈਂ ਤੈਨੂੰ ਕਹਿਣ ਡਿਆ ਵੀ ਇਦਾਂ ਕਰੀਂ, ਨਵ ਨੂੰ ਪੁੱਛ ਲੈ ਉਹਦੇ ਮਨ ਦੀ ਕੀ ਸਲਾਹ ਵਾ। ਕਿਉਂਕਿ ਹੋ ਸਕਦਾ ਚਾਚਾ ਜੀ ਕੋਈ ਸੰਗਦੀ ਕੋਈ ਗੱਲ ਨਾ ਕਰੇ।
ਚਲੋ ਕੋਈ ਗੱਲ ਨਹੀਂ, ਮੈਂ ਇਦਾਂ ਕਰਨੀ ਆ, ਬਾਹਰ ਲੈ ਜੰਨੀ ਆ ਨਵ ਨੂੰ ਤੇ ਪੁੱਛ ਲੈਣੀ ਆ।
ਕਿਉਂਕਿ ਬਹੂ ਤੈਨੂੰ ਪਤਾ ਇਹ ਜੀਵਨ ਭਰ ਦਾ ਕੰਮ ਆ, ਕਿਉਂਕਿ ਨਿਭਾਉਣੀ ਤਾਂ ਉਹਨਾਂ ਦੋਵਾਂ ਨੇ ਇਕੱਠਿਆਂ।
ਹਾਂਜੀ, ਇਹ ਤਾਂ ਹੈ।
ਤੇ ਇਹ ਕਰਕੇ ਉਹਨਾਂ ਦਾ ਜਿਹੜਾ ਦਿਲ ਮਿਲਿਆ ਜ਼ਰੂਰੀ ਹੈ।
ਚਲੋ ਠੀਕ ਹੈ, ਕੋਈ ਗੱਲ ਨੀ, ਮੈਂ ਕਰ ਲੈਂਦੀ ਹਾਂ। ਨਵ, ਮੇਰਾ ਬਹੂ ਆ, ਬਾਹਰ ਚੱਲੀਏ ਆਪਾਂ।
ਦੱਸੋ ਭਾਬੀ ਜੀ।
ਦੱਸਣਾ ਕੀ ਹੈ ਬਹੂ, ਤੇਰੀ ਹੈ ਜ਼ਿੰਦਗੀ ਦਾ ਸਵਾਲ, ਤੇ ਵੀਰ ਤੇਰਾ ਕਹਿਣ ਡਿਆ ਤੂੰ ਇਹਨੂੰ ਪੁੱਛ ਲੈ ਵੀ ਮੁੰਡਾ ਕਿੱਦਾਂ ਪਸੰਦ ਆ।
ਮੈਂ ਕੀ ਕਹਿਣਾ ਭਾਬੀ ਜੀ, ਤੁਹਾਨੂੰ ਵੇਖ ਲਓ ਜਿੱਦਾਂ ਤੁਹਾਨੂੰ ਸਹੀ ਲੱਗਦਾ ਵਾ।
ਉਹ ਬਹੂ ਕੋਈ ਗੱਲ ਨਹੀਂ, ਇੱਥੇ ਕਿਹੜਾ ਕੋਈ ਹੈਗਾ ਵਾ, ਫੇਰ ਵੀ ਤੂੰ ਦੱਸ ਦੇ ਮੈਨੂੰ।
ਠੀਕ ਆ ਭਾਬੀ ਜੀ, ਜੇ ਡੈਡੀ ਹੁਣਾਂ ਨੂੰ ਪਸੰਦ ਆ ਤੇ ਮੈਂ ਕੀ ਕਹਿ ਸਕਦੀ ਆ। ਨਾਲੇ ਉਹਨਾਂ ਨੇ ਕਿਹੜਾ ਮੈਨੂੰ ਪੁੱਛਣਾ ਵਾ ਜਾਂ ਮੈਨੂੰ ਪੁੱਛ ਕੇ ਦੇਣੇ ਰਿਸ਼ਤਾ ਕਰਨ। ਕਰਨ ਤੇ ਸਾਰੇ ਜਣੇ ਆਪਣੀ ਮਰਜ਼ੀ ਦੇ ਆ, ਇਹਦੇ ਵਿੱਚ ਮੇਰੀ ਜ਼ਿੰਦਗੀ ਦਾ ਤੇ ਕੋਈ ਸਵਾਲ ਹੈ ਹੀ ਨਹੀਂ ਆ। ਮੇਰੀ ਜ਼ਿੰਦਗੀ ਤੇ ਇਹ ਦੇ ਨੇ ਖਰਾਬ ਕਰਨ ਹੁਣ।
ਨਵ ਬਹੂ, ਏਦਾਂ ਨਹੀਂ ਸੋਚੀਦਾ, ਵਿਆਹ ਤੇ ਇੱਕ ਦਿਨ ਕਰਨਾ ਸੀ। ਚਲੋ ਮੈਂ ਮੰਨਿਆ ਸੀ ਵੀ ਤੇਰੀ ਚਲੋ ਪੜ੍ਹਾਈ ਪਿੱਛੇ ਪਈ ਆ, ਉਹਨਾਂ ਨਾਲ ਮੈਂ ਉਹ ਵੀ ਗੱਲ ਕਰ ਲਾਂਗੀ।
ਇਹੋ ਗੱਲ ਹੀ ਤੇ ਭਾਬੀ ਜੀ ਮੈਂ ਸੋਚਣ ਦੀ ਆ ਕਿ ਇੰਨੀ ਪੜ੍ਹਾਈ ਕੀਤੀ ਹੈ ਤੇ ਸਾਰੀ ਖੂਹ ਖਾਤੇ 'ਚ ਪੈ ਜਾਣੀ ਆ, ਕੋਈ ਫਾਇਦਾ ਨਹੀਂ ਹੋਣਾ ਕਰਨ ਦਾ।
ਬਹੂ, ਕੋਈ ਗੱਲ ਨਹੀਂ, ਇਹ ਪਹਿਲਾਂ ਮੈਂ ਗੱਲ ਕਰਨੀ ਆ। ਰਿਸ਼ਤਾ ਜੇ ਪੱਕਾ ਹੋ ਜਾਂਦਾ ਹੈ ਨਾ, ਜੇ ਤੈਨੂੰ ਪਸੰਦ ਆ ਮੁੰਡਾ ਤੇ ਫਿਰ ਕੋਈ ਗੱਲ ਨਹੀਂ, ਰਿਸ਼ਤਾ ਪੱਕਾ ਕਰ ਦੇਣੇ ਤੇ ਉਹਨਾਂ ਨਾਲ ਮੈਂ ਗੱਲ ਕਰੂੰਗੀ ਤੇ ਕੁੜੀ ਨੇ ਹਜੇ ਪੜ੍ਹਨਾ ਜੀ।
ਚਲੋ ਠੀਕ ਹੈ ਭਾਬੀ ਜੀ, ਇੱਕ ਵਾਰੀ ਗੱਲ ਕਰ ਲਿਓ ਉਹਨਾਂ ਨਾਲ। ਇਹ ਨਾ ਹੋਏ ਪਹਿਲਾਂ ਹਾਂ ਕਰ ਦੇਣ ਤੇ ਬਾਅਦ ਵਿੱਚ ਮੈਨੂੰ ਪੜਾਉਣ ਹੀ ਨਾ, ਚੰਗੀ ਤਰ੍ਹਾਂ ਪੱਕਾ ਕਰ ਲਿਓ।
ਨਾ, ਮੈਂ ਤਾਂ ਵੀ ਹਜੇ ਵੀ ਤੈਨੂੰ ਕਹਿਣ ਡਈ ਆ, ਜੇ ਤੈਨੂੰ ਮੁੰਡਾ ਪਸੰਦ ਆ ਤੇ ਠੀਕ ਆ, ਨਹੀਂ ਤਾਂ ਉਹਨਾਂ ਨੂੰ ਨਾ ਕਰ ਦੇਣੇ ਆ, ਮੈਂ ਆਪੇ ਲਵ ਨੂੰ ਸਮਝਾ ਲਾਂਗੀ।
ਨਹੀਂ ਨਹੀਂ ਭਾਬੀ ਜੀ, ਜੇ ਸਾਰੇ ਘਰ ਦੇ ਜੀਆਂ ਨੂੰ ਮੁੰਡਾ ਪਸੰਦ ਆ ਤੇ ਮੇਰੀ ਨਾ ਪਸੰਦ ਆ ਤੇ ਕੋਈ ਸਵਾਲ ਹੀ ਨਹੀਂ ਨਾ ਉੱਠਦਾ।
ਓਦਾਂ ਨਾ ਮੁੰਡਾ ਸੋਹਣਾ ਵਾ, ਪੱਗ ਬੰਨੀ ਆ, ਸਰਦਾਰ ਬੰਦੇ ਦੀ ਨਾ ਵੱਖਰੀ ਲੁੱਕ ਹੁੰਦੀ ਆ। ਐਵੇਂ ਅੱਜ ਕੱਲ ਮੋਨੇ ਕੋਨੇ ਜੇ ਤੁਰੇ ਫਿਰਦੇ ਆ। ਨਾਲੇ ਮੁੰਡਾ ਨਾ ਜਵਾਨ ਆ, ਸੋਹਣਾ ਲੱਗਣ ਡਿਆ, ਨਾਲੇ ਫੈਮਿਲੀ ਵੀ ਜਿਹੜੀ ਛੋਟੀ ਜੀ ਆ, ਤੈਨੂੰ ਰੋਟੀਆਂ ਨਾ ਲਾਉਣੀਆਂ ਪਿਆ ਕਰਨਗੀਆਂ।
ਤੁਸੀਂ ਤੇ ਭਾਬੀ ਜੀ ਇਦਾਂ ਕਰਨ ਦੇ ਜਿੱਦਾਂ ਮੈਂ ਕਦੇ ਰੋਟੀਆਂ ਪਕਾਈਆਂ ਨਹੀਂ ਹੁੰਦੀਆਂ। ਮੈਨੂੰ ਤੇ ਕੋਈ ਭਾਰ ਹੀ ਨਹੀਂ ਹੈਗਾ ਇਹੋ ਜਿਹੇ ਕੰਮਾਂ ਦਾ।
ਉਹ ਤਾਂ ਨਾ ਮੈਨੂੰ ਵੀ ਪਤਾ ਵਾ ਵੀ ਮੇਰੀ ਨਨਾਣ ਨੂੰ ਭਾਰ ਹੈ ਨਹੀਂ ਆ। ਉਹ ਤੇ ਤੈਨੂੰ ਮੈਂ ਮਖੌਲ ਕਰਨ ਡਈ ਆ, ਤੂੰ ਵੇਖੀ ਆਣ ਕੇ ਆਪੇ ਮੱਤਾਂ ਦਿਆ ਕਰਨੀਆਂ ਮੈਨੂੰ।
ਕੀ ਸਲਾਹਾਂ ਕਰਨ ਡੇ ਜੇ? ਭਾਬੀ ਜੀ, ਤੁਸੀਂ ਮੈਨੂੰ ਆਵਾਜ਼ ਨਹੀਂ ਮਾਰੀ, ਮੈਂ ਸੋਚਿਆ ਆਪੇ ਹੀ ਚਲ ਜਾਂਦੀ ਆ, ਪੁੱਛਦੀ ਆ ਕੀ ਗੱਲਾਂ ਕਰਨ ਡੀਆਂ ਵਾ।
ਗੱਲਾਂ ਕੀ ਕਰਨੀਆਂ ਸੀ, ਰਿਸ਼ਤਾ ਤੇ ਇਹਦਾ ਪੱਕਾ ਕਰਨਾ, ਤੈਨੂੰ ਮੈਂ ਤਾਂ ਨਹੀਂ ਸੱਦ ਕੇ ਲਿਆਈ, ਇਹਨੂੰ ਪੁੱਛਣਾ ਸੀ ਕਿ ਮੁੰਡਾ ਸਹੀ ਕਿ ਗਲਤ ਆ।
ਵੈਸੇ ਦੀਦੀ, ਤੁਹਾਨੂੰ ਮੁੰਡਾ ਕਿੱਦਾਂ ਦਾ ਲੱਗਾ?
ਠੀਕ ਆ ਸਮਣ।
ਵੈਸੇ ਤਾਈ ਏਡੀ ਵੀ ਨਹੀਂ ਮਾੜੀ, ਐਡਾ ਸੋਹਣਾ ਮੁੰਡਾ ਲੱਭਤਾ ਹਨਾ। ਵੈਸੇ ਤੇ ਮੈਨੂੰ ਸਾਰਾ ਕੁਝ ਤੇ ਸਹੀ ਲੱਗਣ ਡਿਆ, ਬਾਕੀ ਵੇਖੋ ਹੁਣ।
ਨਹੀਂ ਬਹੂ, ਮੈਨੂੰ ਵੀ ਮੁੰਡਾ ਬੜਾ ਪਸੰਦ ਆ ਤੇ ਬਾਕੀ ਜਿੱਦਾਂ ਉਹਨਾਂ ਦੱਸਿਆ ਸੀ ਪੈਲੀ ਪੂਲੀ ਦਾ, ਉਹ ਵੀ ਠੀਕ ਆ।
ਪਰ ਭਾਬੀ, ਤਾਈ ਸਾਡੇ ਬਾਰੇ ਇੰਨਾ ਸੋਚ ਨਹੀਂ ਸਕਦੀ। ਪਤਾ ਨਹੀਂ ਮੈਨੂੰ ਕੁਝ ਲੱਗਣ ਡਿਆ ਕਿਤੇ ਦਾਲ ਚ ਕਾਲਾ ਨਾ ਹੋਵੇ।
ਉਹ ਨਾ ਤੂੰ ਬਹੂ ਇੰਨਾ ਸੋਚ, ਐਡੀ ਵੀ ਨਹੀਂ ਉਹ ਮਾੜੇ ਹੈਗੇ ਜਿੰਨਾ ਤੁਸੀਂ ਕਹਿਣ ਡੀਆਂ ਜੇ।
ਚੱਲ ਇਹ ਤੇ ਗੱਲ ਹੈਗੀ ਆ, ਪਰ ਤਾਈ ਨੇ ਸੋਚ ਕਿਵੇਂ ਲਿਆ ਕਿ ਇਹੋ ਜਿਹੇ ਘਰ ਵਿੱਚ ਦੀਦੀ ਦਾ ਰਿਸ਼ਤਾ ਕਰਨਾ ਵਾ? ਚਲੋ ਬਾਕੀ ਸਭ ਕੁਝ ਵਧੀਆ ਆ।
ਉਹ ਬਹੂ ਤੁਹਾਨੂੰ ਉੱਤੋਂ ਉੱਤੋਂ ਕਰਦੀ ਰਹਿੰਦੀ ਆ, ਦਿਲੋਂ ਪਤਾ ਉਹ ਤੁਹਾਡੇ ਨਾਲ ਕਿੰਨਾ ਪਿਆਰ ਕਰਦੇ ਨੇ।
ਚਲੋ ਮੈਂ ਤੇ ਚਾਹੁੰਦੀ ਆ ਕਿ ਮੇਰੀ ਭੈਣ ਨੂੰ ਨਾ ਜ਼ਿੰਦਗੀ 'ਚ ਸਾਰੇ ਸੁੱਖ ਮਿਲਣ, ਚੰਗਾ ਘਰ-ਬਾਰ ਮਿਲੇ। ਤੇ ਚਲੋ ਬਾਕੀ ਮੈਂ ਚੱਲੀ ਆ, ਬਾਅਦ ਚ ਐਵੇਂ ਤਾਈ ਨਾ ਕਹਿਣ ਇਹ ਵੀ ਹੋ ਹੇਕ ਦੀ ਪਿੱਛੇ ਚਲ ਗਈ ਆ।
ਚੱਲ ਮੇਰੇ ਬਹੂ ਜਾ, ਅਸੀਂ ਆ ਗਏ।
ਹਾਂ, ਮੈਂ ਚੱਲੀ ਜੀ।
ਪਤਾ ਨਹੀਂ ਵੇਖਾਂ ਕੀ ਕਰਨ ਡਈਆਂ, ਕਦੋਂ ਦੀਆਂ ਆਈਆਂ ਹੀ ਨਹੀਂ ਗੀਆਂ। ਕੀ ਸਲਾਹਾਂ ਕਰਨ ਡਈਆਂ ਜੇ ਤੁਸੀਂ?
ਮੰਮੀ, ਸਲਾਹ ਕੀ ਕਰਨੀ ਆ, ਮੈਨੂੰ ਲਵ ਨੇ ਕਿਹਾ ਸੀ ਵੀ ਨਵ ਨੂੰ ਪੁੱਛ ਤੂੰ ਵੀ ਤੈਨੂੰ ਮੁੰਡਾ ਪਸੰਦ ਆ।
ਹਾਂ, ਤੇ ਇਹਨੂੰ ਕੀ ਪੁੱਛਣਾ ਸੀ? ਇਹ ਬੜੇ ਚੰਗੇ ਕੰਮ ਕਰਦੀ, ਇਹਨੂੰ ਪੁੱਛਣਾ ਸੀ। ਇਹਨੇ ਹੀ ਪੁੱਛ ਪੁੱਛ ਸਾਰੇ ਕੰਮ ਕਰਨੇ ਹੈਗੇ।
ਮੰਮੀ, ਫੇਰ ਵੀ ਚਲੋ ਪੁੱਛਣਾ ਸਾਡਾ ਫਰਜ਼ ਹੀ।
ਤੇ ਸਾਡੀ ਸਿਆਣਿਆਂ ਦੀ ਕੋਈ ਸਲਾਹ ਨਹੀਂ, ਇੱਕ ਤੂੰ ਬੜੀ ਸਿਆਣੀ ਆ ਨਾ।
ਮੰਮੀ, ਗੱਲ ਸਿਆਣਿਆਂ ਦੀ ਨਹੀਂ ਹੁੰਦੀ, ਅੱਜ ਕੱਲ ਜ਼ਮਾਨਾ ਬਦਲ ਗਿਆ, ਤੁਸੀਂ ਪਤਾ ਨਹੀਂ ਕਿਹੜੇ ਜ਼ਮਾਨੇ 'ਚ ਰਹਿੰਦੇ ਹੋ। ਅੱਜ ਕੱਲ ਮੁੰਡਾ ਕੁੜੀ ਮਿਲਦੇ ਆ ਆਪਸ 'ਚ। ਮੰਮੀ, ਤੁਹਾਡੇ ਤੋਂ ਡਰਦਿਆਂ ਨਾ ਮੈਂ ਉਧਰ ਨਹੀਂ ਪੁੱਛਿਆ, ਤਾਂ ਹੀ ਨਵ ਨੂੰ ਮੈਂ ਇੱਧਰ ਲੈ ਕੇ ਆ ਗਈ ਆ ਤੇ ਤੁਸੀਂ ਵੀ ਮਗਰ ਆ ਗਏ ਹੋ। ਅਗਲੇ ਕੀ ਸੋਚਣਗੇ ਵੀ ਸਾਰਾ ਟੱਬਰ ਹੀ ਉਧਰ ਚਲ ਗਿਆ ਵਾ।
ਤੇ ਉਹਨਾਂ ਕੀ ਸੋਚਣਾ ਵਾ? ਉਹਨਾਂ ਨੂੰ ਪਤਾ ਹੀ ਵੀ ਪੁੱਛ ਗਿੱਛ ਕਰਨੀ ਹੁੰਦੀ ਆ।
ਚਲੋ ਕੋਈ ਗੱਲ ਨਹੀਂ ਮੰਮੀ, ਆ ਜਾਣੇ, ਤੁਸੀਂ ਜਾਓ।
ਤੂੰ ਚੱਲ ਨਾ ਵਾ ਉੱਧਰ।
ਤੂੰ ਬਹਿ ਜਾ, ਗੱਲ ਸੁਣ ਮੇਰੀ।
ਦੱਸੋ ਮੰਮੀ।
ਐਵੇਂ ਉਹਦੀਆਂ ਪਸੰਦ ਨਾ ਪੁੱਛਦੀ ਫਿਰ, ਜੋ ਅਸੀਂ ਵੱਡਿਆਂ ਨੇ ਕੀਤਾ ਠੀਕ ਹੀ ਕੀਤਾ ਨਾ।
ਮੰਮੀ, ਮੈਂ ਕਦੋਂ ਕਿਹਾ ਵੀ ਤੁਸੀਂ ਗਲਤ ਕੀਤਾ ਵਾ? ਫੇਰ ਵੀ ਮੰਮੀ, ਉਹਦੀ ਜ਼ਿੰਦਗੀ ਦਾ ਸਵਾਲ ਆ, ਪੁੱਛਣਾ ਤੁਹਾਡਾ ਫਰਜ਼ ਸੀ।
ਉਹਦੀ ਜ਼ਿੰਦਗੀ ਹੀ ਡੋਬਣ ਥੋੜੇ ਡਏ ਆ। ਤੂੰ ਆਪਣੀ ਜ਼ਿੰਦਗੀ ਵੱਲ ਧਿਆਨ ਦੇ, ਉਹਨਾਂ ਦੀਆਂ ਜ਼ਿੰਦਗੀਆਂ ਨਾ ਵੇਖ।
ਮੰਮੀ, ਜਿੱਦਾਂ ਮਰਜ਼ੀ ਆ, ਉਹਨਾਂ ਨੂੰ ਮੈਂ ਕਦੀ ਨਨਾਣਾ ਨਹੀਂ ਸਮਝਿਆ, ਆਪਣੀਆਂ ਭੈਣਾਂ ਸਮਝਿਆ ਵਾ।
ਤੇ ਮੈਂ ਕਿਹੜਾ ਉਹਨਾਂ ਨੂੰ ਦੁੱਪਰੇ ਵਾਲੀ ਸਮਝਿਆ, ਆਪਣਾ ਸਮਝ ਕੇ ਹੀ ਡਈ ਆ ਸਾਰੇ ਕੰਮ ਕਰਨ।
ਚਲੋ ਮੰਮੀ, ਗੁੱਸੇ ਨਾ ਹੋ, ਉਹ ਕੀ ਸੁਣਨਗੇ ਵੀ ਇਹ ਪਤਾ ਨਹੀਂ ਕੀ ਨਹੁੰ ਸੱਸ ਗੱਲਾਂ ਕਰਨ ਡੀਆਂ ਨੇ। ਤਾਂ ਆਜੋ ਚਲੋ ਬਈਏ, ਤੁਸੀਂ ਵਧੀਆ ਹੀ, ਮੈਨੂੰ ਤਾਂ ਮੁੰਡਾ ਪਸੰਦ ਵਾ।
ਤੇ ਜਦੋਂ ਉਹਨਾਂ ਨੂੰ ਲੈ ਕੇ ਤੂੰ ਅੰਦਰ ਵੜ ਗਈ, ਉਦੋਂ ਨਹੀਂ ਉਹ ਸੋਚਣਗੇ?
ਮੰਮੀ, ਤੁਸੀਂ ਕਿਉਂ ਨਿੱਕੀਆਂ ਨਿੱਕੀਆਂ ਗੱਲਾਂ 'ਚ ਲੜਨ ਡੈ ਪਏ ਹੋ? ਅੱਜ ਤੇ ਖੁਸ਼ੀ ਦਾ ਮੌਕਾ, ਅੱਜ ਨਾ ਤੁਸੀਂ ਲੜੋ, ਤਾਂ ਆਜੋ।
ਚਲੋ ਭਾਜੀ ਵਧੀਆ ਵਾ, ਆਪਣੇ ਕੰਮ ਨਾਲ ਦੀ ਵੀ ਮੌਜ ਆਨੀ ਆ।
ਹਾਂਜੀ ਹਾਂਜੀ, ਸਹੀ ਗੱਲ ਹੈ।
ਤੇ ਫਿਰ ਪੜ੍ਹਾਈ ਪੜੂਈ ਕਿੰਨੀ ਕੀਤੀ?
ਭਾਜੀ, ਬੀਏ ਕੀਤੀ ਹੈ।
ਬੀਏ ਕੀਤੀ ਹੈ?
ਹਾਂਜੀ।
ਫਿਰ ਪੜ੍ਹਾਈ ਤੇ ਤੁਹਾਡੀ ਚੰਗੀ ਆ।
ਹਾਂਜੀ ਹਾਂਜੀ।
ਤੇ ਅਪਲਾਈ ਪਲੂਈ ਨਹੀਂ ਕੀਤਾ ਕਿਤੇ?
ਭਾਜੀ, ਫਾਰਮ ਭਰਦੇ ਰਹੇ, ਆਰਮੀ ਦੇ ਭਰਦੇ ਰਹੇ ਆ, ਸਾਰਾ ਕੁਝ ਕਰਦੇ ਰਹੇ ਆ, ਆਰਮੀ ਦੇ ਵੀ ਭਰੇ ਆ।
ਹਾਂਜੀ।
ਹਾਂਜੀ।
ਇਹ ਆ ਵੀ ਤੁਸੀਂ, ਉਹ ਵੀ ਤੁਹਾਡੀ ਗੱਲ ਠੀਕ ਆ।
ਹਾਂਜੀ ਹਾਂਜੀ।
ਚਲੋ ਹਰ ਪਾਸੇ ਕਰਨੇ ਚਾਹੀਦੇ ਆ।
ਹਾਂਜੀ ਹਾਂਜੀ।
ਪਰ ਜਿੱਦਾਂ ਤੁਹਾਡੀ ਪੜ੍ਹਾਈ ਆ ਨਾ, ਥੋੜਾ ਜਿਹਾ ਸਿਵਲ ਮਹਿਕਮੇ 'ਚ ਵੀ ਟਰਾਈ ਕਰੋ, ਜਿੱਦਾਂ ਬੈਂਕਿੰਗ ਵਗੈਰਾ।
ਹਾਂਜੀ। ਹਾਂਜੀ ਹਾਂਜੀ।
ਹੋਰ ਮਹਿਕਮੇ ਹੋ ਜਾਂਦੇ ਆ।
ਹਾਂਜੀ ਹਾਂਜੀ।
ਕਿਉਂਕਿ ਆਪਾਂ ਧਿਆਨ ਨਹੀਂ ਰੱਖਣੇ ਜ਼ਿਆਦਾ ਡਿਫੈਂਸ ਵੱਲ।
ਹਾਂਜੀ ਹਾਂਜੀ।
ਉਹਦੇ ਨਾਲੋਂ ਜਿੱਦਾਂ ਆਪਣੇ ਆ ਕਲੈਰੀਕਲ ਦੇ ਹੋ ਗਏ, ਸਕੂਲ ਵਗੈਰਾ ਦੇ ਹੋ ਗਏ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਕਿਉਂਕਿ ਤੁਹਾਡੀ ਪੜ੍ਹਾਈ ਚੰਗੀ ਹੈ।
ਠੀਕ ਹੈ।
ਤੇ ਇੱਕ ਕੰਮ ਹੋਰ ਕਰੋ।
ਹਾਂਜੀ।
ਹਜੇ ਨਾਲ ਨਾਲ ਗਾਂਹ ਵੀ ਪੜ੍ਹਾਈ ਰੱਖੋ, ਕੋਈ ਡਿਗਰੀ ਆ ਜਾਊਗੀ ਨਾ।
ਹਾਂਜੀ। ਠੀਕ ਹੈ, ਠੀਕ ਹੈ।
ਤੇ ਡਿਗਰੀ ਹੱਥ 'ਚ ਆਊਗੀ ਤੇ ਆਪਾਂ ਗਾਂਹ ਵੀ ਕਿਤੇ ਮਤਲਬ ਅਪਲਾਈ ਕਰ ਸਕਦੇ ਹਾਂ।
ਸਹੀ ਗੱਲ। ਇੱਥੇ ਨਾ ਭਾਜੀ ਕੋਈ ਗੱਲ ਬਣੀ ਆ, ਫਿਰ ਬਾਹਰ ਦਾ ਵੇਹਨੇ ਜਾਂ ਇਟਲੀ ਦਾ ਵੇਹਨੇ, ਵੱਡੇ ਦੇਸ਼ ਦਾ ਵੇਹਨੇ।
ਦੇਖੋ, ਪਤਾ ਭਾਜੀ ਗੱਲ ਕੀ ਆ?
ਹਾਂਜੀ ਹਾਂਜੀ।
ਸਿਆਣੀ ਆ ਤੁਹਾਡੀ ਗੱਲ।
ਹਾਂਜੀ।
ਇੱਥੇ ਵੀ ਤੁਹਾਡੇ ਸਾਹਮਣੇ ਪੈਲੀਆਂ 'ਚ ਵੀ ਸਵੇਰ ਤੋਂ ਲੈ ਸ਼ਾਮ ਤੱਕ ਮਰਦੇ ਰਹੀਦਾ।
ਸਹੀ ਗੱਲ ਹੈ।
ਤੇ ਫੇਰ ਮਸਾਂ ਘਰ ਹੀ ਪੂਰੇ ਹੁੰਦੇ ਆ।
ਹਾਂਜੀ ਹਾਂਜੀ, ਸਹੀ ਗੱਲ ਹੈ।
ਤੇ ਇਦਾਂ ਵਾ ਬਾਹਰ, ਮੈਂ ਇਹ ਨਹੀਂ ਹੁੰਦਾ ਵੀ ਜ਼ਰੂਰੀ ਬੰਦਾ ਮਤਲਬ ਆਪਾਂ ਯੂਰਪ ਕੰਟਰੀ ਵੱਡੇ ਹੀ ਜਾਣਾ।
ਹਾਂਜੀ।
ਪਹਿਲਾਂ ਛੋਟੇ ਦੇਸ਼ ਕਿਤੇ ਅਰਬ ਕੰਟਰੀ ਚੱਲ ਜੇ।
ਹਾਂਜੀ ਹਾਂਜੀ, ਸਹੀ ਗੱਲ ਹੈ।
ਉੱਥੋਂ 2-4 ਸਾਲ ਮਿਹਨਤ ਲਾ ਕੇ ਬੰਦਾ ਗਾਂਹ ਨਿਕਲ ਜਾਂਦਾ।
ਹਾਂਜੀ ਹਾਂਜੀ, ਸਹੀ ਗੱਲ ਹੈ।
ਤੇ ਚੰਗੀ ਸੋਚ ਆ ਤੁਹਾਡੀ।
ਹਾਂਜੀ ਹਾਂਜੀ।
ਤੇ ਬਾਕੀ ਬੰਦਾ ਅੱਜ ਕੱਲ੍ਹ ਨਸ਼ਿਆਂ ਨੁਸ਼ਿਆਂ ਤੋਂ ਬਚਿਆ ਰਹੇ ਤੇ ਵਧੀਆ ਵਾ।
ਹਾਂਜੀ ਹਾਂਜੀ, ਸਹੀ ਗੱਲ ਹੈ।
ਤੇ ਦਾਰੂ ਦੂਰੂ ਪੈਗ ਪੁਗ ਕਿਦਾਂ ਲਾ ਲਈਦਾ ਕਿ ਚਲੋ ਵਧੀਆ ਵਾ, ਪਰਮਾਤਮਾ ਫਿਰ ਤੇ ਕਿਰਪਾ ਰੱਖੇ।
ਨਹੀਂ ਨਹੀਂ ਭਾਜੀ, ਪੈਗ ਹਾਂਜੀ ਹਾਂਜੀ।
ਦੇਖੋ, ਬੰਦਾ ਨਸ਼ੇ ਤੋਂ ਬਚਿਆ ਹੋਏ ਨਾ, ਫਿਰ ਰੋਟੀ ਤੋਂ ਨਹੀਂ ਮਰਦਾ।
ਹਾਂਜੀ ਹਾਂਜੀ। ਸਹੀ ਗੱਲ ਆ ਭਾਜੀ।
ਬਾਕੀ ਭਾਜੀ ਇੱਕ ਗੱਲ ਕਵਾਂ, ਗੁੱਸਾ ਨਾ ਕਰੋਗੇ?
ਨਹੀਂ ਨਹੀਂ ਭਾਜੀ।
ਵੇਖੋ, ਅਸੀਂ ਆਪਣੀਆਂ ਭੈਣਾਂ ਬੜੀਆਂ ਲਾਡਲੀਆਂ ਰੱਖੀਆਂ।
ਹਾਂਜੀ।
ਤੇ ਜੇ ਤੇ ਕੋਈ ਹੁਣ ਡਿਮਾਂਡ ਕੋਈ ਵੀ ਕਿਸੇ ਪ੍ਰਕਾਰ ਦੀ, ਕੋਈ ਦਾਜ ਦੀ ਜਾਂ ਕਿਤੇ ਹੈਗੀ ਆ, ਗੁੱਸੇ ਵਾਲੀ ਗੱਲ ਨਹੀਂ ਆ।
ਹਾਂਜੀ।
ਅਸੀਂ ਕਰ ਦਾਂਗੇ ਔਖੇ ਸੌਖੇ ਹੋ ਕੇ ਜਿੱਦਾਂ ਵੀ, ਤੇ ਪਰ ਇਹ ਆ ਵੀ ਬਾਅਦ ਚ ਨਾ ਧੀ ਭੈਣ ਨੂੰ ਕੋਈ ਤੰਗੀ ਦੇ।
ਨਹੀਂ ਨਹੀਂ ਭਾਜੀ, ਆਪਾਂ ਬਾਬੇ ਨੇ ਸਾਰਾ ਕੁਝ ਦਿੱਤਾ ਹੈ ਭਾਜੀ, ਲੈਣ ਦੀ ਬਹੁਤੀ ਗੱਲ ਨਹੀਂ ਹੁੰਦੀ, ਮਾਲਕ ਨੇ ਬੜਾ ਕੁਝ ਦਿੱਤਾ ਹੈ।
ਚਲੋ ਚੰਗੀ ਸੋਚ ਆ।
ਹਾਂਜੀ।
ਜਿਹੜੇ ਤੁਹਾਡੇ ਵਰਗੇ ਇਨਸਾਨ ਚੰਗੀ ਸੋਚਦੇ ਆ ਨਾ, ਉਹ ਸਮਾਜ 'ਚ ਬਹੁਤ ਘੱਟ ਨੇ।
ਹਾਂਜੀ ਹਾਂਜੀ। ਠੀਕ ਹੈ ਭਾਜੀ।
ਤੇ ਕੋਈ ਗੱਲ ਨਹੀਂ, ਚੱਲੀਏ ਫਿਰ?
ਹਾਂਜੀ, ਚਲੋ।
ਆ ਜਾਓ।
ਆ ਜਾਓ।
ਓਏ ਹਾਏ, ਮੈਂ ਕਹਿਣ ਡਿਆ, ਇੰਦਰ ਨਾਲ ਕੀਤੀ ਗੱਲ ਤੂੰ ਰਿਸ਼ਤੇ ਬਾਰੇ?
ਨਹੀਂ, ਹਜੇ ਮੈਂ ਗੱਲ ਤਾਂ ਨਹੀਂ ਕੀਤੀ, ਸਗੋਂ ਮੈਂ ਕਹਿਣ ਡਈ ਹਾਂ ਕਰਾਂਗੀ। ਕੋਈ ਗੱਲ ਨਹੀਂ, ਗੱਲ ਕਰ ਲੈਂਦੇ, ਉਹਨੇ ਕੀ ਕਹਿਣਾ।
ਮੇਰੀ ਗੱਲ ਸੁਣ, ਕਹਿੰਦਾ ਸੀ ਮੈਂ ਕਿਸੇ ਬੰਨੇ ਲੱਗ ਜਾ, ਹੁਣ ਨੌਕਰੀ ਤੇ ਲੱਗ ਗਿਆ ਵਾ। ਕੁੜੀ ਵਾਲੇ ਵੀ ਚੰਗੇ ਭਲੇ ਆ, ਵੱਸਦੇ ਪੁੱਜਦੇ ਬੰਦੇ ਆ, ਥਾਣੇਦਾਰ ਦੀ ਕੁੜੀ ਆ।
ਚੱਲ ਵਧੀਆ ਵਾ, ਕੋਈ ਗੱਲ ਨਹੀਂ, ਸਾਡੇ ਮੁੰਡੇ ਨੇ ਕੀ ਕਹਿਣਾ। ਇਹੋ ਹੀ ਆਪਾਂ ਚਾਹੁੰਦੇ ਹਾਂ ਵੀ ਇਹ ਸੈੱਟ ਹੋ ਜੇ, ਸੈੱਟ ਰੱਬ ਨੇ ਕਰਤਾ। ਚੱਲ ਹੁਣ ਮੁੰਡਾ ਵਿਆਵਾਂਗੇ ਤੇ ਕਿਤੇ ਸਾਡੇ ਘਰ ਵੀ ਰੌਣਕ ਹੋ ਜਾਏਗੀ।
ਮੁੰਡੇ ਦੀ ਸਰਕਾਰੀ ਨੌਕਰੀ ਹੋ ਗਈ ਆ, ਕੁੜੀ ਵਾਲੇ ਵੀ ਚੰਗੇ ਭਲੇ ਸਾਰੇ, ਪੜ੍ਹਿਆ ਲਿਖਿਆ ਪਰਿਵਾਰ ਆ।
ਨਹੀਂ, ਕੋਈ ਨੀ।
ਠੀਕ ਆ।
ਕੋਈ ਗੱਲ ਨਹੀਂ, ਮੈਂ ਕਰ ਲਾਂਗੀ। ਉਹਨੇ ਕੁਛ ਨਹੀਂ ਕਹਿਣਾ, ਜੋ ਆਪਾਂ ਕਵਾਂਗੇ ਉਹਨੇ ਉਹ ਮੰਨ ਲੈਣੀ ਸਾਡੀ।
ਤੇ ਚੁੱਪ ਕਰਕੇ ਰਿਸ਼ਤਾ ਕਰੀਏ ਤੇ ਵਿਆਹ ਕਰੀਏ, ਨੂੰਹ ਆਵੇ ਘਰ ਤੇ ਘਰ ਰੌਣਕ ਲੱਗੇ।
ਹਾਂ ਤੇ ਹੋਰ, ਰੌਣਕ ਤੋਂ ਬਿਨਾਂ ਹੋਰ ਹੈ ਵੀ ਕੀ ਆ? ਅਸਲ ਚੱਲ ਜਾਂਦਾ ਵਾ ਡਿਊਟੀ ਤੇ, ਤੇ ਆਪਾਂ ਇਕੱਲੇ ਰਹਿ ਜਾਂਦੇ।
ਗੱਲ ਕਰ ਲਈ ਉਹਦੇ ਨਾਲ।
ਕਹਿਣ ਡਿਆ ਸੀ ਮੈਨੂੰ, ਮੰਮੀ ਅੱਜ ਛੁੱਟੀ ਆ ਤੇ ਆਪਾਂ ਘੁੰਮ ਫਿਰ ਕੇ ਕਿਤੇ ਆਈਏ ਤੇ ਤੁਸੀਂ ਵੀ ਤਿਆਰ ਹੋ ਜਾਓ। ਕੋਈ ਨਹੀਂ, ਜਾਂਦਿਆਂ ਗੱਡੀ 'ਚ ਸਲਾਹ ਕਰ ਲਾਂਗੇ।
ਇਦਾਂ ਹੀ ਆ।
ਜੀ ਕਰੋ ਰਸਮ ਜਿਹੜੀ ਕਰਨੀ ਜੀ ਤੇ। ਲਵ ਇਦਾਂ ਕਰਿਓ, ਇੱਥੇ ਬਹੋ। ਸਮਣਾ ਸਾਡੀ ਫੋਟੋ ਖਿੱਚ ਦੇ।